ਲਾ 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 ਹੋਣ ਵਾਲੀ
ਹੈ, ਵੱਜਦੀ ਰਹਿਣੀ ਹੈ। ਵੀਰਾਂ ਨੂੰ ਬੇਨਤੀ ਵੀ ਆਪਾਂ ਗਰਾਊਂਡ ਦੇ ਵਿੱਚ ਸਾਰੇ ਧਿਆਨ ਦਈਏ। ਸਾਹਮਣੇ Kabaddi ਨੌਜਵਾਨ ਇਸ ਵੇਲੇ ਬੁਰੀਆ ਪਾ ਰਿਹਾ ਹੈ।
ਵੀਰ ਬਣ ਕੇ ਬਾਹਰਲੇ ਪਾਸੇ, ਬਾਹਰਲੇ ਪਾਸੇ, ਬਾਹਰਲੇ ਪਾਸੇ ਰਹੋ, ਚੱਲਦੇ ਮੈਚ ਨਾ ਕੋਈ ਆਵੇ। ਲਓ ਬੂਰੀਏ ਨੇ ਅੰਕ ਦਾ ਵਾਧਾ ਕਰ ਦਿੱਤਾ ਹੈ, ਅੰਕ ਦਾ ਵਾਧਾ ਕਰ ਦਿੱਤਾ ਹੈ। ਬਿੰਦਾ ਵੀਰ ਸਾਡਾ
ਦੋਨੋਂ ਟੀਮਾਂ ਨੂੰ 100-100 ਪਾਉਣਾ ਹੈ। ਅਮਰਤ ਬਰਮੀ ਕਹਿੰਦਾ ਭਲਵਾਨ ਦੀ ਯਾਦ ਦੇ ਵਿੱਚ, ਸੰਦੀਪ ਦੀ ਯਾਦ ਦੇ ਵਿੱਚ। ਆ ਖੰਗੂੜਾ ਸਾਹਿਬ, ਦੋਨੋਂ ਟੀਮਾਂ ਨੂੰ 100-100 ਪਾਉਂਡ ਦੇ ਦਿਓ ਗਿਣ ਕੇ। ਆਓ ਸਾਹਮਣੇ ਬੁਰੀਆ ਤਕੜਾ ਨੰਬਰ ਜੋੜਦਾ ਹੈ ਅਮਰਤ ਬਰਮੀ ਵੱਲੋਂ ਦੋਨੋਂ ਟੀਮਾਂ ਲਈ ਸੰਦੀਪ ਦੀ ਯਾਦ ਦੇ ਵਿੱਚ 100-100 ਪਾਉਂਡ।
ਅਮਰਤ 100 ਪਾਉਂਡ
ਜੀਤ ਕੰਗ ਤੇ ਮੇਜਰ ਸਿੱਧੂ ਵੱਲੋਂ ਵੀ ਧਰਮਪੁਰੇ ਵਾਲੇ ਲਈ 40 ਪਾਉਂਡ ਜਿਹੜੇ ਆਓ ਸਾਹਮਣੇ ਇਸ ਵੇਲੇ।
ਇਹ ਆਪਣੇ ਅਮਨ 20 ਪਾਉਂਡ ਵੀਰੇ ਰੱਬ ਵੱਲੋਂ ਰਮਨੇ ਲਈ 20 ਪਾਉਂਡ, thank you.
ਮੇਸ਼ੀ ਵਧਿਆ ਹੋਇਆ ਹਰਖੋ ਵਾਲੀ ਹੈ। ਖੁਸ਼ੀ ਦਾ ਜੱਫਾ ਘੱਟੋ ਘੱਟ 500 ਪਾਉਂਡ ਦੀ ਗੱਲ ਜਾਣੀ ਹੈ। ਮੇਸ਼ੀ ਤੇ ਖੁਸ਼ੀ, ਮੇਸ਼ੀ ਤੇ ਖੁਸ਼ੀ, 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 ਦੁੱਗਾ ਵਾਲਾ, ਦੁੱਗਾ ਵਾਲਾ, ਦੁੱਗਾ ਵਾਲਾ, ਦੁੱਗਾ ਆਤੋ ਜੱਟਾ, ਆਤੋ ਜੱਟਾ, ਆਤੋ ਜੱਟਾ, ਆਤੋ ਜੱਟਾ, ਖੁਸ਼ੀ ਖੁਸ਼ੀ ਹੋ ਗਈ।
ਸੁਰਾਓ ਦੁੱਗਾਂ ਵਾਲਿਆ, ਦੁੱਗਾਂ ਵਾਲਿਆ, ਦੁੱਗਾਂ ਵਾਲਿਆ, ਸਾਰਾ ਇੰਗਲੈਂਡ ਖੁਸ਼ੀ ਨੇ ਨਚਾਤਾ। ਅੱਜ ਕਹਿੰਦੇ ਸਵਾਦ ਲਿਆਤਾ, ਨੰਗਲ ਅੰਬੀ ਵਾਲੇ ਦਾ ਮੇਲਾ ਬਣਾਤਾ, ਜੱਟ ਨੇ ਨਜ਼ਾਰਾ ਲਿਆਤਾ, ਭੰਗੜਾ ਪਵਾਤਾ, ਭੰਗੜਾ ਪਵਾਤਾ, ਦੁੱਗਾਂ ਵਾਲੇ ਨੇ ਇੰਗਲੈਂਡ ਹਿਲਾਤਾ, ਦੁੱਗਾਂ ਵਾਲੇ ਨੇ ਇਸ ਲਈ ਖੁਸ਼ੀ ਲਈ ਸੁੱਖੀ ਬੈਂਸ ਵੱਲੋਂ 100 ਪਾਉਂਡ।
ਵਾਲਾ ਅੱਤ ਕਰਵਾ ਗਿਆ ਆ, ਮੱਲਿਆਂ ਵਾਲਾ ਅੱਤ ਕਰਵਾ ਗਿਆ। ਹੱਥ ਵਾਲੀ ਮੇਸ਼ੀ ਨੇ ਫਿਰ Kabaddi ਪਾ ਦਿੱਤੀ ਹੈ। ਆਹ ਟੱਕਰ, ਖੁਸ਼ੀ, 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 ਨਜ਼ਾਰਾ ਦਰਸ਼ਕਾਂ ਨੂੰ ਲਿਆਈ ਜਾਂਦਾ ਏ, ਪਾਈ ਜਾਂਦਾ ਏ।
ਦੁੱਗਾਂ ਵਾਲਾ, ਦੁੱਗਾਂ ਵਾਲਾ ਭੰਗੜੇ ਪਵਾਈ ਜਾਂਦਾ ਓਏ, ਦੁੱਗਾਂ ਵਾਲਾ ਭੰਗੜੇ ਪਵਾਈ ਜਾਂਦਾ ਏ।
ਅਮਨ 100 100 ਪਾਉਂਡ ਜਾਂਦਾ ਖੁਸ਼ੀ ਨੂੰ, 100 100।
ਨੌਜਵਾਨ ਗੱਭਰੂ ਬੁਰੀਏ ਨੇ ਖੇਡ ਮੈਦਾਨ ਦੇ ਵਿੱਚ ਪਾ ਦਿੱਤੀ ਹੈ।
ਹਾਂ, ਬੂਰੀਆ ਵਧਿਆ ਹੋਇਆ।
ਚਾਰ ਜਾਫੀ ਨੇ,
ਲਾ ਵੇਖਦਾ ਵੀ ਇਸ ਸਮੇਂ ਟੱਕਰ ਏਕਮ ਤੇ ਬੂਰੀਆ ਟੱਕਰ ਵੇਖਣ ਜੋਗਾ ਤੇ ਮੱਲ ਨੇ, ਹਾਂ ਵੱਡੇ ਮੱਲ ਨੇ ਮੇਰੇ।
ਮੱਲ ਨੇ, ਵੱਡੇ ਮੱਲ ਨੇ ਮੇਰੇ ਵੀਰੋ। ਮੈਂ ਸਮਾਪਤ ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਬੋਲੇ।